ਹੈ ਨਹੀਂ ਜੀ ਕਿ ਰੀਲ ਪਾਤੀ, ਉਸ ਤੋਂ ਬਾਅਦ ਕਸਟਮਰ ਆਵੇ, ਏਸੀ ਹੈਗਾ ਜੀ? ਨਹੀਂ ਜੀ, ਹੈ ਨਹੀਂ। ਏਸੀ ਦਾ ਰੇਟ ਮਹਿੰਗੇ ਹੋ ਗਏ ਜੀ, ਚਾਲੀ ਹਜ਼ਾਰ ਦਾ ਹੋ ਗਿਆ, ਅਠੱਤੀ ਹਜ਼ਾਰ ਦਾ ਹੋ ਗਿਆ। ਜੈ ਮਾਤਾ ਦੀ ਦੋਸਤੋ, ਏਸੀ ਬਹੁਤ ਵੇਚਦੇ ਆ, ਪਰ ਸਵਾਦ ਉਦੋਂ ਆਉਂਦਾ ਜਦੋਂ ਆਪਣੇ ਕੋਲੇ ਬਹੁਤ ਦੂਰੋਂ ਕਸਟਮਰ ਆਉਂਦਾ ਵਾ। ਇਹ ਆਏ ਨੇ ਨਕੋਦਰ ਦੇ ਕੋਲੋਂ, ਨਕੋਦਰ ਤੋਂ ਵੀ ਵੀਹ ਕਿਲੋਮੀਟਰ ਅੱਗੇ ਪਰਜੀਆਂ ਖੁਰਦ ਤੋਂ, ਪਰਜੀਆਂ ਹੈ ਜੀ। ਬਲਜੀਤ ਭਾਜੀ, ਬਲਜੀਤ ਸਿੰਘ ਨਾਮ ਹੈ ਜੀ ਇਹਨਾਂ ਦਾ, ਔਰ ਚਰਨਜੀਤ ਸਿੰਘ। ਬਹੁਤ ਸ਼ਾਨਦਾਰ, ਬਹੁਤ ਹੀ ਆਨੰਦ ਆ ਗਿਆ ਜੀ। ਇਹਨਾਂ ਨੇ ਲਿਆ ਆਪਣੇ ਤੋਂ ਗੋਦਰੇਜ ਦਾ ਹੌਟ ਐਂਡ ਕੋਲਡ ਏਸੀ, ਜਿਹਦੀ ਆਪਣੇ ਐਡ ਪਾਈ ਹੋਈ ਆ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਦਾ। ਦੇਖੋ, ਪੈਂਤੀ ਹਜ਼ਾਰ ਦਾ ਹੀ ਇਹਨਾਂ ਨੂੰ ਦਿੱਤਾ ਆਪਾਂ ਨੇ। ਇਦਾਂ ਨਹੀਂ ਹੈਗਾ ਕਿ ਏਸੀ ਹੈ ਨਹੀਂ ਜੀ ਕਿ ਰੀਲ ਪਾਤੀ, ਉਸ ਤੋਂ ਬਾਅਦ ਕਸਟਮਰ ਆਵੇ, ਏਸੀ ਹੈਗਾ ਜੀ? ਨਹੀਂ ਜੀ, ਹੈ ਨਹੀਂ। ਏਸੀ ਦਾ ਰੇਟ ਮਹਿੰਗੇ ਹੋ ਗਏ ਜੀ, ਚਾਲੀ ਹਜ਼ਾਰ ਦਾ ਹੋ ਗਿਆ, ਅਠੱਤੀ ਹਜ਼ਾਰ ਦਾ ਹੋ ਗਿਆ। ਇਹੋ ਜਿਹੀਆਂ ਕੋਈ ਗੱਲਾਂ ਨਹੀਂ ਹੈਗੀਆਂ। ਜੇ ਮਾਲ ਹੈਗਾ, ਜੋ ਰੀਲ ਪਾਈ ਹੋਈ ਆ, ਉਹ ਦੇਣਦਾਰ ਆ। ਠੀਕ ਹੈ ਜੀ ਭਾਜੀ। ਹਾਂਜੀ ਬਲਜੀਤ ਜੀ, ਕਿਵੇਂ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਜਿਵੇਂ ਤੁਸੀਂ ਇੰਨੀ ਦੂਰੋਂ ਆਏ ਹੋ, ਦੋ ਢਾਈ ਘੰਟਾ ਮੇਰੀ ਰਸਤਾ ਕਿੰਨੇ ਘੰਟੇ ਦਾ ਹੋਊਗਾ?
ਇਹ ਦੋ ਘੰਟੇ ਦੇ ਕਰੀਬ ਹੈਗਾ ਜੀ।
ਦੋ ਘੰਟੇ ਦੇ ਕਰੀਬ ਹੈ ਨਾ?
ਹਾਂਜੀ।
ਅ, ਮਤਲਬ ਮਨ ਤਾਂ ਨਹੀਂ ਮਾਯੂਸ ਤਾਂ ਨਹੀਂ ਹੋਇਆ ਮਨ?
ਨਹੀਂ ਨਹੀਂ ਭਾਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਬਹੁਤ ਵਧੀਆ ਲੱਗਾ।
ਫੇਸਬੁੱਕ ਤੇ ਦੇਖਦੇ ਹੋ ਤੁਸੀਂ?
ਫੇਸਬੁੱਕ ਤੇ ਦੇਖਿਆ ਸੀ ਭਾਜੀ।
Thank you so much. ਹਾਂਜੀ ਚਰਨਜੀਤ ਜੀ।
ਹਾਂਜੀ, ਠੀਕ ਹੈ, ਬਹੁਤ ਚੰਗਾ ਲੱਗਾ ਜੀ।
ਚੰਗਾ ਲੱਗਿਆ ਜੀ?
ਹਾਂ, ਬਹੁਤ ਵਧੀਆ ਲੱਗਾ।
ਦੱਸ ਦੱਸ ਦਿਓ ਜੀ, ਕੋਈ ਫੇਕ ਗੱਲ ਤਾਂ ਨਹੀਂ ਹੈਗੀ ਇੱਥੇ ਆ ਕੇ ਤੁਹਾਨੂੰ ਲੱਗਿਆ ਹੈ ਜੀ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਪਰਸੋਂ ਲੱਗਿਆ, ਪਰ ਸਾਨੂੰ ਸਾਨੂੰ ਇੰਟਰ ਕਰਦਿਆਂ ਪਤਾ ਲੱਗਿਆ ਸੀ ਤੁਹਾਡੇ ਬਾਰੇ ਵੀ ਉੱਥੇ ਜਾਓ, ਬਹੁਤ ਵਧੀਆ ਚੀਪ ਐਂਡ ਬੈਸਟ ਮਿਲੇਗਾ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ। ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ, thank you so much. ਜੈ ਮਾਤਾ ਦੀ ਜੀ, ਬਹੁਤ ਵਧੀਆ ਲੱਗਿਆ ਜੀ। ਜੈ ਮਾਤਾ ਜੈ ਮਾਤਾ ਦੀ ਜੀ।